ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਸਦਕਾ ਆਪ ਜੀ ਨੇ ਜੋ ਪਿਛਲੀ ਵਿਚਾਰ ਸਰਵਣ ਕੀਤੀ ਹੈ, ਲੜੀਵਾਰ ਇਤਿਹਾਸ ਦੀ ਵਿਚਾਰ ਆਪਾਂ ਰੋਜ਼ ਜੁੜਨ ਦਾ ਯਤਨ ਕਰਦੇ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਾਉਂਟੇ ਸਾਹਿਬ ਦੀ ਪਾਵਨ ਧਰਤੀ ਤੇ ਰੌਣਕਾਂ ਲਾ ਕੇ ਉੱਥੇ ਸਿੱਖੀ ਦਾ ਪ੍ਰਚਾਰ ਕਰਕੇ ਤੇ ਵਾਪਸ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਜਾਂਦੇ। ਮਾਮਾ ਕਿਰਪਾਲ ਚੰਦ ਜੀ ਨੂੰ ਪਰਿਵਾਰ ਦੇ ਨਾਲ ਤੇ ਬਾਕੀ ਦੇ ਸਿੱਖ ਸੰਗਤਾਂ ਦੇ ਨਾਲ ਅੱਗੋਂ ਭੇਜ ਦਿੱਤਾ ਗੁਰੂ ਸਾਹਿਬ ਨੇ ਕਿ ਤੁਸੀਂ ਅਨੰਦਪੁਰ ਚਲੇ ਜਾਓ, ਅਸੀਂ ਰਾਸਤੇ ਵਿੱਚ ਪੜਾਅ ਕਰਦੇ ਆਵਾਂਗੇ। ਕਈ ਟਿਕਾਣਿਆਂ ਤੇ, ਕਈ ਅਸਥਾਨਾਂ ਤੇ ਮਹਾਰਾਜ ਰੁਕੇ ਨੇ, ਸੰਗਤਾਂ ਦਾ ਪਿਆਰ ਵੇਖਦੇ ਆ, ਉਹਨਾਂ ਨੂੰ ਉਪਦੇਸ਼ ਦਿੰਦੇ ਆ, ਜਿਹਦੇ ਨਾਲ ਉਹਨਾਂ ਦਾ ਜੀਵਨ ਆਨੰਦਮਈ ਬਣ ਜਾਵੇ, ਜਿਹਦੇ ਨਾਲ ਉਹਨਾਂ ਦੇ ਜੀਵਨ ਦੇ ਵਿੱਚ ਖੁਸ਼ਹਾਲੀ ਆਵੇ। ਸਤਿਗੁਰੂ ਪਾਤਸ਼ਾਹ ਜੀ ਰਾਸਤੇ ਵਿੱਚ ਵਿਚਰਦਿਆਂ ਕਿਤੇ ਰਾਤ ਰੁਕਦੇ ਆ, ਕਿਤੇ ਦਿਨ ਕੱਟਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਚੱਲਦਿਆਂ ਚੱਲਦਿਆਂ ਪਿਆਰਿਓ ਸਤਿਗੁਰੂ ਸੱਚੇ ਪਾਤਸ਼ਾਹ, ਆਪਾਂ ਕੱਲ੍ਹ ਵਿਚਾਰਿਆ ਸੀ ਕਿ ਢਕੌਲੀ ਨਗਰ ਜਿਹੜਾ ਆ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਆਏ। ਇੱਥੇ ਦੀ ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਪਾਣੀ ਦੀ ਬੜੀ ਥੋੜ ਆ ਇੱਥੇ ਮਹਾਰਾਜ। ਤੇ ਪਾਤਸ਼ਾਹ ਨੇ ਜ਼ਮੀਨ ਦੇ ਵਿੱਚ ਬਰਛਾ ਮਾਰ ਕੇ ਤੇ ਪਾਣੀ ਦਾ ਫੁਹਾਰਾ ਕੱਢਿਆ। ਤੇ ਮਹਾਰਾਜ ਨੇ ਨਾਲ ਮਾਇਆ ਦਿੱਤੀ ਉੱਥੋਂ ਦੀ ਸੰਗਤ ਨੂੰ ਕਿ ਭਾਈ ਆਹ ਮਾਇਆ ਲੈ ਲਓ ਤੇ ਇੱਥੇ ਪੱਕੀ ਬਾਉਲੀ ਬਣਵਾ ਲਓ। ਇੱਥੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਪਿਆਰਿਓ, ਲੌਢਾ ਵੇਲਾ ਜਿਹੜਾ ਹੋਇਆ, ਦੁਪਹਿਰੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਇੱਥੋਂ ਚਾਲੇ ਪਾ ਦਿੱਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚੱਲਦਿਆਂ ਚੱਲਦਿਆਂ ਅੱਗੇ ਪਿਆਰਿਓ ਨਾਭੇ ਨਾਮ ਦਾ ਨਗਰ ਆਇਆ। ਜਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਨਾਭੇ ਨਗਰ ਦੀਆਂ ਜੂਹਾਂ ਦੇ ਵਿੱਚੋਂ ਦੀ ਲੰਘਦੇ ਨੇ ਤੇ ਅੱਗੋਂ ਕੰਬੋ ਸਿੰਘਾਂ ਦੀ ਜਿਹੜੀ ਸੰਗਤ ਜਿਹੜੀ ਆਉਂਦੀ ਹੈ, ਢੋਲਕੀਆਂ ਦੇ ਨਾਲ, ਛੈਣਿਆਂ ਦੇ ਨਾਲ ਸ਼ਬਦ ਪੜ੍ਹਦੇ, ਗੁਰਬਾਣੀ ਦਾ ਸ਼ਬਦ ਪੜ੍ਹਦਿਆਂ ਹੋਇਆਂ ਉੱਚੀ ਆਵਾਜ਼ ਦੇ ਵਿੱਚ ਆਉਂਦੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਰਿਆਂ ਨੇ ਜਦੋਂ ਦਰਸ਼ਨ ਦੀਦਾਰ ਕੀਤੇ, ਮਹਾਰਾਜ ਨੇ ਪਿਆਰ ਵੇਖਿਆ ਤੇ ਇੱਥੇ ਰੁਕ ਗਏ ਗੁਰੂ ਸਾਹਿਬ। ਇੱਥੇ ਮਹਾਰਾਜ ਨੇ ਟਿਕਾਣਾ ਕੀਤਾ। ਰਾਤ ਇੱਥੇ ਗੁਰੂ ਸਾਹਿਬ ਨੇ ਲੰਘਾਈ ਹੈ ਤੇ ਅਗਲੇ ਦਿਨ ਪਿਆਰਿਓ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ। ਤੇ ਆਸਾ ਦੀ ਵਾਰ ਦਾ ਜਦੋਂ ਨਾ ਪਿਆਰਿਓ ਦੀਵਾਨ ਸਜਿਆ ਆਸਾ ਦੀ ਵਾਰ ਤੋਂ ਬਾਅਦ, ਉੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਜਦੋਂ ਮਹਾਰਾਜ ਨੇ ਇਹਨਾਂ ਦਾ ਪਿਆਰ ਵੇਖਿਆ ਇੱਥੋਂ ਦੀ ਸੰਗਤ ਦਾ, ਤੇ ਗਰੀਬ ਸਿੱਖਾਂ ਦੀ ਇਹ ਬੜੀ ਸੇਵਾ ਕਰਦੇ ਨੇ, ਜਿਹੜਾ ਕੋਈ ਲੋੜਵੰਦ ਆ ਉਹਦੀ ਮਦਦ ਕਰਦੇ ਆ। ਇੱਥੋਂ ਦੇ ਸਿੱਖ ਜਿਹੜੇ ਨੇ ਬੜੇ ਗੁਰੂ ਘਰ ਦੇ ਸ਼ਰਧਾਲੂ ਨੇ, ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰਕੇ ਉਹਦੇ ਵਿੱਚੋਂ ਦਸਵੰਧ ਕੱਢ ਕੇ ਲੋੜਵੰਦ ਦੀ ਮਦਦ ਕਰਦੇ ਨੇ, ਖਾਸ ਕਰ ਗੁਰਸਿੱਖਾਂ ਦਾ ਬੜਾ ਭਲਾ ਕਰਦੇ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੋਂ ਦੀ ਸੰਗਤ ਨੂੰ ਉਪਦੇਸ਼ ਦਿੱਤਾ ਦੀਵਾਨ ਦੇ ਅੰਦਰ। ਪਾਤਸ਼ਾਹ ਜੀ ਕਹਿਣ ਲੱਗੇ, ਜੜ ਤੇ ਕਿਰਤ ਜਿਹੜੀ ਹੈ ਉਹਦੀ ਪੂਜਾ ਨਹੀਂ ਕਰਨੀ।
ਜੜ ਕੀ ਹੈ? ਜਿਵੇਂ ਪਿੱਪਲ ਦਾ ਰੁੱਖ ਹੋ ਗਿਆ, ਜਿਵੇਂ ਕਬਰਾਂ ਹੋ ਗਈਆਂ, ਇੱਦਾਂ ਜਿਹੜੀ ਚੀਜ਼ ਇੱਕ ਜਗ੍ਹਾ ਖੜੇ ਹੋਏ ਆ, ਪੱਥਰ ਆ, ਇੱਕ ਥਾਂ ਟਿਕੇ ਹੋਏ, ਮਹਾਰਾਜ ਕਹਿੰਦੇ ਲੋਕ ਉਹਨੂੰ ਪੂਜੀ ਜਾਂਦੇ ਆ। ਜੜ ਆ, ਹਿਲਜੁਲ ਨਹੀਂ ਕਰ ਸਕਦੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਲੋਕ ਉਹਨਾਂ ਦੀ ਪੂਜਾ ਕਰੀ ਜਾਂਦੇ। ਸੰਗਤ ਜੀ, ਕਦੇ ਵੀ ਇਹਨਾਂ ਨੂੰ ਪੂਜਣਾ ਨਹੀਂ, ਧਿਆਨ ਰੱਖੋ, ਇਹਨਾਂ ਦਾ ਖਿਆਲ ਕਰੋ। ਜਿਹੜੇ ਰੁੱਖ ਨੇ, ਪੇੜ ਪੌਦੇ ਨੇ, ਉਹਨਾਂ ਨੂੰ ਪਾਣੀ ਦੇਵੋ, ਉਹਨਾਂ ਦਾ ਖਿਆਲ ਰੱਖੋ। ਫਲ ਦਿੰਦੇ ਆ, ਫੁੱਲ ਦਿੰਦੇ ਨੇ, ਛਾਂ ਦਿੰਦੇ ਆ, ਟਹਿਣੀਆਂ, ਬਾਲਣ ਬੜਾ ਕੁਝ ਮਿਲਦਾ, ਇਹਨਾਂ ਦਾ ਖਿਆਲ ਰੱਖੋ। ਇਹ ਕਰਤੇ ਦੀ ਕਿਰਤ ਆ। ਪਾਤਸ਼ਾਹ ਕਹਿਣ ਲੱਗੇ ਜਿਹੜੀਆਂ ਜੜ ਚੀਜ਼ਾਂ ਨੇ ਉਹਨਾਂ ਦੀ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਪੂਜਾ ਨਹੀਂ ਕਰਨੀ। ਜਿਹੜੀ ਕਿਰਤ ਆ ਉਹਦੀ ਪੂਜਾ ਨਹੀਂ ਕਰਨੀ। ਕਿਰਤ ਦਾ ਭਾਵ ਜਿਹੜੀ ਕਰਤੇ ਨੇ ਬਣਾਈ ਹੋਈ ਹੈ, ਜਿਹੜੀ ਚੀਜ਼ ਕਰਤੇ ਪੁਰਖ ਨੇ ਬਣਾਈ ਹੈ, ਮਹਾਰਾਜ ਕਹਿੰਦੇ ਤੁਸੀਂ ਉਹਦੀ ਪੂਜਾ ਵਿੱਚ ਨਹੀਂ ਲੱਗਣਾ। ਜਿਵੇਂ ਸੂਰਜ ਜਿਹੜਾ ਕਰਤੇ ਪੁਰਖ ਨੇ ਬਣਾਇਆ ਤੇ ਲੋਕ ਸੂਰਜ ਦੀ ਪੂਜਾ ਵਿੱਚ ਲੱਗ ਗਏ। ਪਾਣੀ ਜਿਹੜਾ ਹੈ ਪਿਆਰਿਓ ਪਰਮਾਤਮਾ ਨੇ ਬਣਾਇਆ ਦੁਨੀਆ ਦੇ ਭਲੇ ਵਾਸਤੇ, ਪਰ ਲੋਕ ਪਾਣੀ ਨੂੰ ਵਰੁਣ ਦੇਵਤਾ ਨੂੰ ਪੂਜੇ ਜਾਂਦੇ। ਹਵਾ ਪਰਮਾਤਮਾ ਨੇ ਬਣਾਈ, ਲੋਕ ਹਵਾ ਨੂੰ ਦੇਵਤਾ ਮੰਨ ਕੇ ਉਹਦੀ ਪੂਜਾ ਵਿੱਚ ਜੁੜ ਜਾਂਦੇ। ਅਗਨੀ ਦੇਵਤਾ, ਅੱਗ ਦੀ ਪੂਜਾ ਕਰੀ ਜਾਂਦੇ। ਇਹ ਸਾਰਾ ਕੁਝ ਨਾ ਪਰਮਾਤਮਾ ਦੀ ਕਿਰਤ ਆ। ਸਤਿਗੁਰੂ ਕਹਿੰਦੇ ਉਹਨਾਂ ਦੀ ਪੂਜਾ ਵਿੱਚ ਨਹੀਂ ਜੁੜਨਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਜਦੋਂ ਮਹਾਰਾਜ ਨਾ ਇਹ ਉਪਦੇਸ਼ ਸੰਗਤਾਂ ਨੂੰ ਦਿੰਦੇ ਆ ਪਿਆਰਿਓ, ਉੱਥੇ ਇੱਕ ਸਾਧੂ ਬੈਠਾ ਜਿਹੜਾ ਧਿਆਨ ਲਾਉਣਾ ਜਾਣਦਾ ਸੀ, ਥੋੜਾ ਬਹੁਤਾ ਨੇਮ ਸੀ ਉਹਦਾ, ਭਗਤੀ ਕਰਦਾ ਸੀ। ਉਹਨੇ ਮਹਾਰਾਜ ਨੂੰ ਆਖਿਆ, ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਤੁਸੀਂ ਕਹਿੰਦੇ ਹੋ ਕਿ ਕਿਰਤ ਦੀ ਪੂਜਾ ਨਹੀਂ ਕਰਨੀ, ਮਹਾਰਾਜ ਗੀਤਾ ਵਿੱਚ ਲਿਖਿਆ ਕਿ ਭਗਵਾਨ ਕ੍ਰਿਸ਼ਨ ਜੀ ਕਹਿੰਦੇ ਨੇ ਮੈਨੂੰ ਪੂਜੋ, ਮੇਰਾ ਧਿਆਨ ਧਰੋ। ਤੇ ਸੱਚੇ ਪਾਤਸ਼ਾਹ ਉਹਦੀਆਂ ਗੱਲਾਂ ਸੁਣ ਕੇ ਬੜੇ ਮੁਸਕਰਾਏ। ਮਹਾਰਾਜ ਕਹਿਣ ਲੱਗੇ ਜੇਕਰ ਪੂਜਣਾ ਹੈ, ਧਿਆਨ ਕਰਨਾ ਤੇ ਅਕਾਲ ਪੁਰਖ ਦਾ ਕਰਨਾ ਆ, ਜਿਹਦਾ ਕੋਈ ਰੂਪ ਰੇਖ ਰੰਗ ਨਹੀਂ ਹੈਗਾ, ਉਸ ਅਕਾਲ ਪੁਰਖ ਦਾ। ਕਹਿਣ ਲੱਗਾ ਸੱਚੇ ਪਾਤਸ਼ਾਹ ਤੁਸੀਂ ਕਹਿੰਦੇ ਹੋ ਨਿਰੰਕਾਰ ਦਾ ਧਿਆਨ ਕਰੀਏ, ਮਹਾਰਾਜ ਧਿਆਨ ਕਰਨ ਵਾਸਤੇ ਕੋਈ ਆਕਾਰ ਤੇ ਚਾਹੀਦਾ। ਪਾਤਸ਼ਾਹ ਪਰਮਾਤਮਾ ਦਾ ਤੇ ਕੋਈ ਆਕਾਰ ਹੀ ਨਹੀਂ ਹੈਗਾ, ਕੋਈ ਆਕਾਰ ਹੋਵੇਗਾ ਤੇ ਅਸੀਂ ਪੂਜਾ ਕਰਾਂਗੇ। ਸੱਚੇ ਪਾਤਸ਼ਾਹ ਕਹਿਣ ਲੱਗੇ ਆਕਾਰ ਜਿਹੜਾ ਹੈ, ਨਿਰੰਕਾਰ ਜਿਹੜਾ ਹੈ, ਉਹਦੀ ਪੂਜਾ ਕਰਨ ਵਾਸਤੇ, ਉਹਦਾ ਧਿਆਨ ਕਰਨ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਸਭ ਤੋਂ ਪਹਿਲਾਂ ਤੇ ਆਪਣੇ ਅੰਦਰ ਨੂੰ ਨਿਰਮਲ ਕਰਨਾ ਪੈਣਾ। ਪਾਤਸ਼ਾਹ ਕਹਿਣ ਲੱਗੇ ਆਪਣੇ ਅੰਦਰ ਨੂੰ ਸਾਫ਼ ਕਰਨਾ ਪਏਗਾ ਤਾਂ ਜੋ ਤੁਹਾਨੂੰ ਸੋਝੀ ਹੋਵੇ ਕਿ ਨਿਰੰਕਾਰ ਨੂੰ ਕਿਵੇਂ ਧਿਆਉਣਾ ਹੈ, ਨਿਰੰਕਾਰ ਨੂੰ ਧਿਆਉਣਾ ਕਿਵੇਂ ਹੈ। ਮਹਾਰਾਜ ਕਹਿੰਦੇ ਤੁਹਾਨੂੰ ਸੋਝੀ ਹੋ ਜਾਏਗੀ। ਉਹਦੇ ਲਈ ਪਾਤਸ਼ਾਹ ਕਹਿਣ ਲੱਗੇ ਆਪਣੇ ਆਪ ਨੂੰ ਨਿਰਮਲ ਕਰਨਾ ਪਵੇਗਾ। ਸੱਚੇ ਪਾਤਸ਼ਾਹ ਕਹਿਣ ਲੱਗੇ ਸਾਧੂ ਜਨ, ਤੁਹਾਡੀ ਜਿਹੜੀ ਬਿਰਤੀ ਹੈ ਇੱਦਾਂ ਦੀ ਹੈ ਕਿ ਤੁਹਾਨੂੰ ਵਡਿਆਈ ਮਿਲੇ, ਤੁਹਾਡੀ ਮਹਿਮਾ ਹੋਵੇ ਜੱਗ ਦੇ ਵਿੱਚ। ਮਹਾਰਾਜ ਕਹਿੰਦੇ ਇਹ ਇੱਕ ਮੈਲ ਹੈ। ਪਾਤਸ਼ਾਹ ਕਹਿਣ ਲੱਗੇ ਇਹ ਵੀ ਇੱਕ ਮੈਲ ਚੜ੍ਹਦੀ ਹੈ ਮਨ ਦੇ ਉੱਪਰ, ਬੋਝ ਬਣਦਾ ਮਨ ਦੇ ਉੱਪਰ, ਜਿਹਦੇ ਨਾਲ ਪਾਤਸ਼ਾਹ ਕਹਿੰਦੇ ਫਿਰ ਨਿਰੰਕਾਰ ਦੀ ਸੋਝੀ ਨਹੀਂ ਮਿਲਦੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਜਿਹੜੇ ਬਾਕੀ ਦੇ ਲੋਕ ਨੇ ਉਹਨਾਂ ਨੂੰ ਧੀਆਂ ਦੀਆਂ, ਪੁੱਤਰਾਂ ਦੀਆਂ, ਪਦਾਰਥਾਂ ਦੀਆਂ ਚਿੰਤਾਵਾਂ, ਉਹਨਾਂ ਦਾ ਮੋਹ ਜਿਹੜਾ ਉਹਨਾਂ ਦੇ ਮਨ ਵਿੱਚ ਪੈਦਾ ਹੋ ਜਾਂਦਾ, ਉਸੇ ਮੋਹ ਦੇ ਕਰਕੇ ਉਹਨਾਂ ਨੂੰ ਵੀ ਨਿਰੰਕਾਰ ਦੀ ਸੋਝੀ ਨਹੀਂ ਮਿਲਦੀ।
ਸੱਚੇ ਪਾਤਸ਼ਾਹ ਫਿਰ ਕੀਤਾ ਕੀ ਜਾਵੇ, ਕਿਵੇਂ ਨਿਰੰਕਾਰ ਦੀ ਸੋਝੀ ਹੋਵੇ? ਮਹਾਰਾਜ ਕਹਿਣ ਲੱਗੇ ਸਭ ਤੋਂ ਵੱਡੀ ਗੱਲ ਹੈ ਧਰਮੀ ਬਣੋ, ਆਹ ਧਰਮ ਪੁਣਾ ਛੱਡੋ। ਪਾਤਸ਼ਾਹ ਕਿਵੇਂ? ਮਹਾਰਾਜ ਕਹਿਣ ਲੱਗੇ ਸਿਮਰਨ ਦੇ ਵਿੱਚ ਜੁੜਿਆ ਕਰੋ। ਜਦੋਂ ਸਿਮਰਨ ਦੇ ਵਿੱਚ ਜੁੜੋਗੇ, ਸੱਚੇ ਪਾਤਸ਼ਾਹ ਕਹਿਣ ਲੱਗੇ ਮਨ ਸਾਫ਼ ਹੁੰਦਾ ਜਾਏਗਾ ਤੇ ਨਾਲ ਆਪਣੇ ਮਨ ਨੂੰ ਯਤਨ ਕਰਕੇ ਜ਼ੋਰ ਲਾ ਕੇ ਪਾਪਾਂ ਤੋਂ ਰੋਕਣਾ ਹੈ, ਮਾੜੇ ਕਰਮਾਂ ਤੋਂ ਇਸ ਮਨ ਨੂੰ ਵਰਜਣਾ ਆ, ਇਸ ਮਨ ਨੂੰ ਰੋਕਣਾ ਆ, ਵੱਧ ਤੋਂ ਵੱਧ ਜਿੰਨਾ ਵੀ ਯਤਨ ਹੋ ਸਕਦਾ ਹੈ। ਮੇਰਾ ਫਿਰ ਖਿਆਲ ਹੈ ਆਪ ਜੀ ਨੂੰ ਯਾਦ ਹੋਏਗਾ, ਮੈਂ ਇੱਕ ਵਾਰੀ ਪਿਆਰੇ ਇੱਕ ਵਿਚਾਰ ਆਪ ਜੀ ਦੇ ਨਾਲ ਸਾਂਝੇ ਕੀਤੇ ਸੀ ਕਿ ਬਹੁ ਬੀਤੀ ਥੋੜੀ ਰਹੀ ਪਲ ਪਲ ਗਈ ਬਿਹਾਏ, ਇੱਕ ਘੜੀ ਕੇ ਕਾਰਨੇ ਮਤ ਕਲੰਕ ਲੱਗ ਜਾਏ। ਇੱਕ ਸਾਧੂ ਜਿਹੜਾ ਹੈ ਪਿਆਰਿਓ ਬੜੀ ਬੰਦਗੀ ਬੜੀ ਭਗਤੀ ਕਰਦਾ ਸੀ। ਇੱਕ ਰਾਜਾ ਆ ਉਹਦੇ ਇਲਾਕੇ ਦਾ, ਉਹ ਰਾਤ ਨੂੰ ਇਸਤਰੀਆਂ ਦਾ ਨਾਚ ਵੇਖਦਾ ਸੀ। ਉਹਨੇ ਕੀ ਕੀਤਾ, ਸਾਧੂ ਨੂੰ ਬੁਲਾ ਲਿਆ ਆਪਣੇ ਘਰ ਦੇ ਵਿੱਚ ਕਿ ਤੁਸੀਂ ਵੀ ਆਇਓ ਤੇ ਆਪਾਂ ਰਾਤ ਇਹ ਨਾਚ ਜਿਹੜਾ ਵੇਖਣਾ ਆ। ਸਾਧੂ ਸਾਰੀ ਉਮਰ ਭਗਤੀ ਕਰਦਾ ਰਿਹਾ, ਪਰ ਹੁਣ ਏਦਾਂ ਦਾ ਸਮਾਂ ਆ ਗਿਆ ਉਹਦੀ ਪਰਖ ਹੋਣ ਲੱਗ ਪਈ ਪਿਆਰਿਓ। ਜਿਹੜਾ ਰਾਜਾ ਏ ਉਹਦਾ ਪੁੱਤਰ ਚਾਹੁੰਦਾ ਹੈ ਕਿ ਮੈਂ ਰਾਜ ਭਾਗ ਤੇ ਬੈਠਾ। ਪਿਤਾ ਨੂੰ ਬੜੀ ਵਾਰੀ ਆਖਿਆ ਹੁਣ ਮੈਨੂੰ ਰਾਜ ਭਾਗ ਦੇ ਦਿਓ, ਤੁਸੀਂ ਆਰਾਮ ਕਰੋ, ਪਰ ਦਿੰਦਾ ਨਹੀਂ। ਪੁੱਤਰ ਕਹਿੰਦਾ ਮੈਨੂੰ ਰਾਜ ਭਾਗ ਚਾਹੀਦਾ, ਤੇ ਪਿਤਾ ਚਾਹੁੰਦਾ ਆ ਕਿ ਮੈਂ ਅਜੇ ਥੋੜਾ ਚਿਰ ਰੁਕ ਕੇ ਫੇਰ ਆਪਣੇ ਪੁੱਤਰ ਨੂੰ ਰਾਜ ਭਾਗ ਦੇਵਾਂਗਾ। ਰਾਜਾ ਜਿਹੜਾ ਏ ਉਹ ਰਾਤ ਨਾਚ ਵੇਖਦਾ ਏ ਤੇ ਪਿਆਰੇ ਜਿਹੜਾ ਪੁੱਤਰ ਆ ਇਹਦਾ ਉਹ ਮਨ ਵਿੱਚ ਸੋਚਦਾ ਹੈ, ਕੀ ਸੋਚਦਾ ਹੈ ਕਿ ਮੈਂ ਆਪਣੇ ਪਿਤਾ ਨੂੰ ਕਤਲ ਕਰ ਦੇਣਾ ਅੱਜ ਰਾਤ ਨੂੰ, ਜਦੋਂ ਇਹ ਆਰਾਮ ਕਰਦਾ ਹੋਏਗਾ ਮੈਂ ਇਹਨੂੰ ਮਾਰ ਦੇਣਾ ਹੈ, ਇਹਨੂੰ ਜਦੋਂ ਮਾਰ ਦੇਵਾਂਗਾ ਫੇਰ ਮੈਨੂੰ ਰਾਜ ਮਿਲਣਾ, ਉੱਦਾਂ ਦੇ ਜਿੰਦਿਆਂ ਨੇ ਮੈਨੂੰ ਰਾਜ ਨਹੀਂ ਦੇਣਾ। ਸਾਧੂ ਜਿਹੜਾ ਸਾਰੀ ਉਮਰ ਤਪ ਕਰਦਾ ਰਿਹਾ, ਉਹ ਸੋਚਦਾ ਕਿ ਮੈਂ ਅੱਜ ਇੱਥੇ ਨਾਚ ਵੇਖਣਾ ਹੈ, ਇਹ ਵੇਖਣਾ ਨਾਚ ਕਿਵੇਂ ਦਾ ਹੁੰਦਾ ਹੈ, ਮਨ ਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਵੇਖ ਕੇ। ਉਹ ਨਾਚ ਵੇਖਣ ਆ ਗਿਆ, ਪੁੱਤਰ ਰਾਜੇ ਨੂੰ ਮਾਰਨਾ ਚਾਹੁੰਦਾ ਤੇ ਰਾਜਾ ਕਹਿੰਦਾ ਅੱਜ ਮੈਂ ਰੁਕ ਕੇ ਰਾਜ ਦੇਵਾਂਗਾ। ਜਦੋਂ ਨਾਚ ਸ਼ੁਰੂ ਹੋਇਆ ਤੇ ਕਹਿੰਦੇ ਨੇ ਇੱਕ ਉੱਥੇ ਪਿਆਰੇ ਸਾਜ਼ਾਂ ਦੇ ਨਾਲ ਉਹਨਾਂ ਨੇ ਇੱਕ ਸ਼ਬਦ ਪੜ੍ਹਿਆ, ਢੋਲਕੀ ਦੇ ਨਾਲ ਇੱਕ ਸ਼ਬਦ ਪੜ੍ਹਿਆ ਸਭ ਤੋਂ ਪਹਿਲਾਂ ਕਿ ਬਹੁ ਬੀਤੀ ਥੋੜੀ ਰਹੀ ਪਲ ਪਲ ਗਏ ਬਿਹਾਏ, ਇੱਕ ਘੜੀ ਕੇ ਮਤ ਕਾਰਨੇ ਮਤ ਕਲੰਕ ਲੱਗ ਜਾਏ। ਜਦੋਂ ਨਾ ਪਿਆਰਿਓ ਇਹ ਸ਼ਬਦ ਜਿਹੜਾ ਸਭ ਤੋਂ ਪਹਿਲਾਂ ਉਸ ਸਾਧੂ ਨੇ ਸੁਣਿਆ ਜਿਹੜਾ ਨਾਚ ਵੇਖਣ ਆਇਆ, ਉਹਨੇ ਜਦੋਂ ਸੁਣਿਆ ਏ ਤੇ ਪਿਆਰਿਓ ਇੱਕਦਮ ਉਹਦੇ ਮਨ ਨੂੰ ਸੋਝੀ ਹੋ ਗਈ, ਇੱਕਦਮ ਉਹਦੇ ਮਨ ਨੂੰ ਸੋਝੀ ਹੋ ਗਈ ਕਿ ਮੈਂ ਕੀ ਕਰਨ ਜਾ ਰਿਹਾ। ਬਹੁ ਬੀਤੀ, ਮੇਰੀ ਬੜੀ ਉਮਰ ਬੀਤ ਗਈ ਜਪ ਤਪ ਕਰਦਿਆਂ ਹੋਇਆ, ਭਗਤੀ ਕਰਦਿਆਂ ਹੋਇਆ, ਥੋੜੀ ਉਮਰ ਰਹਿ ਗਈ ਹੁਣ ਤੇ ਥੋੜੇ ਸਮੇਂ ਦਾ ਮੈਂ ਮਹਿਮਾਨ ਹਾਂ, ਇੱਥੋਂ ਕੂਚ ਕਰ ਦੇਣਾ। ਬਹੁ ਬੀਤੀ ਥੋੜੀ ਰਹੀ ਪਲ ਪਲ ਗਈ ਬਿਹਾਏ, ਪਲ ਪਲ ਕਰਦਿਆਂ ਜਿਹੜੀ ਰਹਿ ਗਈ ਆ ਉਹ ਵੀ ਬੀਤ ਜਾਣੀ ਆ ਉਮਰ ਜਿਹੜੀ ਹੈ। ਤੇ ਇੱਕ ਘੜੀ ਕੇ ਕਾਰਨੇ ਮਤ ਕਲੰਕ ਲੱਗ ਜਾਏ, ਕਿਤੇ ਇਹ ਨਾ ਹੋਵੇ ਕਿ ਇੱਕ ਘੜੀ ਦਾ ਨਾਚ ਵੇਖਣ ਕਰਕੇ ਕਲੰਕ ਲੱਗ ਜਾਵੇ ਕਿ ਤੂੰ ਵੀ ਆਹ ਕੰਮ ਕੀਤਾ ਸੀ। ਉਹ ਸ਼ਬਦ ਦੇ ਕਰਕੇ ਉਹਨੂੰ ਸੋਝੀ ਆ ਗਈ, ਉਹਦੇ ਮਨ ਨੂੰ ਰੋਕ ਲਿਆ ਪਿਆਰੇ। ਜਿਹੜਾ ਪੁੱਤਰ ਚਾਹੁੰਦਾ ਸੀ ਰਾਜੇ ਨੂੰ ਮਾਰਨਾ, ਉਹਨੇ ਮਨ ਵਿੱਚ ਸੋਚਿਆ ਕਿ ਮੈਂ ਆਪਣੇ ਪਿਤਾ ਨੂੰ ਮਾਰ ਦੇਣਾ। ਉਹ ਵੀ ਇਹ ਸ਼ਬਦ ਨੂੰ ਸੁਣਦਾ ਤੇ ਰਾਜਾ ਵੀ ਸੁਣਦਾ ਹੈ। ਰਾਜੇ ਨੇ ਸੋਚਿਆ, ਜਦੋਂ ਸ਼ਬਦ ਸੁਣਿਆ ਤੇ ਉਹਨੂੰ ਵੀ ਇਹ ਸੋਝੀ ਪਈ ਕਿ ਬਹੁ ਬੀਤੀ, ਮੈਂ ਬੜਾ ਰਾਜ ਭਾਗ ਕਰ ਲਿਆ, ਬੜੀ ਉਮਰ, ਬਹੁ ਮੇਰੀ ਉਮਰ ਏਦਾਂ ਬੀਤ ਗਈ ਰਾਜ ਭਾਗ ਮਾਣਦਿਆਂ ਹੋਇਆ। ਥੋੜੀ ਰਹੀ ਹੁਣ ਤੇ ਮੇਰੀ ਉਮਰ ਬੁਢੇਪੇ ਵੱਲ ਮੈਂ ਜਾ ਰਿਹਾ, ਥੋੜੀ ਰਹਿ ਗਈ, ਪਲ ਪਲ ਗਈ ਭਿਆਈ, ਇਹ ਵੀ ਲੰਘ ਜਾਣੀ ਪਲ ਪਲ ਕਰਦਿਆਂ। ਇੱਕ ਘੜੀ ਕੇ ਕਾਰਨੇ ਮਤ ਕਲੰਕ ਲੱਗ ਜਾਏ, ਇੱਕ ਘੜੀ ਥੋੜਾ ਜਿਹਾ ਸਮਾਂ ਜਿਹੜਾ ਮਗਰ ਬਚਿਆ ਕਿ ਉਹਦੇ ਕਰਕੇ ਕਲੰਕ ਨਾ ਲੱਗ ਜਾਵੇ ਕਿ ਪਿਤਾ ਨੂੰ ਮੈਂ, ਆਪਣੇ ਪੁੱਤਰ ਨੂੰ ਮੈਂ ਰਾਜ ਭਾਗ ਨਹੀਂ ਦਿੱਤਾ, ਇਹਦਾ ਕੋਈ ਕਲੰਕ ਨਾ ਲੱਗ ਜਾਵੇ, ਮੇਰਾ ਪੁੱਤਰ ਕੋਈ ਗਲਤ ਰਾਹ ਨਾ ਪੈ ਜਾਵੇ। ਉਹ ਕਹਿੰਦਾ ਮੈਂ ਦਿਨ ਚੜ੍ਹਦਿਆਂ ਨੂੰ ਆਪਣੇ ਪੁੱਤਰ ਨੂੰ ਰਾਜ ਭਾਗ ਦੇ ਦੇਣਾ। ਉਹ ਸ਼ਬਦ ਦੇ ਕਰਕੇ ਹੋਇਆ ਏ। ਪੁੱਤਰ ਨੇ ਸੁਣਿਆ ਕਿ ਉਹਨੇ ਸੋਚਿਆ ਸੀ ਰਾਤ ਸੌਵੇਗਾ ਪਿਤਾ ਤੇ ਮੈਂ ਮਾਰ ਦੇਵਾਂਗਾ, ਪਰ ਉਹਨੇ ਜਦੋਂ ਸ਼ਬਦ ਸੁਣਿਆ ਤੇ ਉਹਦੇ ਮਨ ਨੂੰ ਵੀ ਸੋਝੀ ਆਈ ਕਿ ਬਹੁ ਬੀਤੀ, ਮੇਰੇ ਪਿਤਾ ਦੇ ਬੜਾ ਰਾਜ ਭਾਗ ਮਾਣ ਲਿਆ, ਥੋੜੀ ਰਹੀ, ਹੁਣ ਪਤਾ ਨਹੀਂ 1 ਸਾਲ 2 ਸਾਲ ਪਿਤਾ ਨੇ ਕਦੋਂ ਕਿੰਨਾ ਕੁ ਚਿਰ ਜੀਣਾ, ਥੋੜਾ ਚਿਰ ਹੋ ਗਿਆ, ਥੋੜੀ ਰਹੀ ਪਲ ਪਲ ਗਏ ਭਿਆਏ, ਜਿੰਨਾ ਕੁ ਸਮਾਂ ਕਹਿੰਦੇ ਨੇ ਥੋੜਾ ਚਿਰ ਰੁਕਣ ਵਾਸਤੇ, ਉਹ ਵੀ ਪਲ ਪਲ ਕਰਕੇ ਲੰਘ ਜਾਣਾ ਹੈ। ਇੱਕ ਘੜੀ ਕੇ ਕਾਰਨੇ ਮਤ ਕਲੰਕ ਲੱਗ ਜਾਏ, ਕਿਤੇ ਇਹ ਨਾ ਹੋਵੇ ਉਹ ਇੱਕ ਘੜੀ ਦੇ ਕਰਕੇ ਕਲੰਕ ਲਾ ਲਵਾਂ ਆਪਣੇ ਪਿਤਾ ਨੂੰ ਕਤਲ ਕਰਨ ਵਾਲਾ। ਇੱਥੇ ਪਿਆਰਿਓ ਇਹਨਾਂ ਨੇ ਇੱਕ ਸ਼ਬਦ ਦੇ ਕਰਕੇ ਆਪਣੇ ਮਨ ਨੂੰ ਪਾਪ ਕਰਨ ਤੋਂ ਰੋਕ ਲਿਆ। ਉਹ ਜਿਹੜਾ ਇੱਕ ਸ਼ਬਦ ਹੈ, ਕਿਉਂਕਿ ਇਹ ਤੇ ਪਿਆਰੋ ਹੈ ਨਾ ਆਮ ਸ਼ਬਦ, ਪਰ ਇਹ ਤੇ ਮੇਰੇ ਮਾਲਕ ਦੀ ਬਾਣੀ। ਉਹ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬਚਨ ਸੁਣਾ ਰਹੇ ਨੇ ਨਾਭੇ ਪਿੰਡ ਦੇ ਵਿੱਚ, ਨਾਭੇ ਨਾਮ ਦੇ ਪਿੰਡ ਦੇ ਵਿੱਚ ਬਚਨ ਸੁਣਾ ਰਹੇ ਨੇ, ਉਹ ਤੇ ਮੇਰੇ ਸਤਿਗੁਰੂ ਕਹਿੰਦੇ ਨੇ ਧੁਰ ਕੀ ਬਾਣੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ ਹਰ ਕਰਤਾ ਆਪ ਮੋਹ ਕਢਾਏ। ਜੋ ਬਚਨ ਗੁਰੂ ਸਤਿਗੁਰੂ ਪਾਤਸ਼ਾਹ ਜੀ ਬਚਨ ਕਰ ਰਹੇ ਨੇ, ਮਹਾਰਾਜ ਕਹਿੰਦੇ ਅਕਾਲ ਪੁਰਖ ਦੇ ਕਰਤੇ ਪੁਰਖ ਦੇ ਬਚਨ ਨੇ ਇਹ। ਤੇ ਪਿਆਰਿਓ ਜੇਕਰ ਆਹ ਸ਼ਬਦ ਜਿਹੜਾ ਇਹਨਾਂ ਦਾ ਭਲਾ ਕਰ ਸਕਦਾ ਤਿੰਨਾਂ ਦਾ, ਇੱਕ ਸ਼ਬਦ ਇੰਨਿਆਂ ਜਣਿਆਂ ਦਾ ਭਲਾ ਕਰ ਸਕਦਾ ਹੈ, ਤੇ ਗੁਰੂ ਕਾ ਸ਼ਬਦ ਸੋਚੋ ਕਿੰਨਾ ਉੱਚਾ ਸੁੱਚਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤਾਂ ਹੀ ਆਪਾਂ ਪੜ੍ਹਦੇ ਹਾਂ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭੂ ਦਾ ਸਿਮਰਨ ਸਭ ਤੇ ਉੱਚਾ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਜਿਹੜੀ ਕਿਰਪਾ ਕੀਤੀ, ਆਪਾਂ ਇੱਥੋਂ ਉਦਾਹਰਨ ਨਾਲ ਲੈ ਲਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਆਪਣੇ ਮਨ ਨੂੰ ਜਦੋਂ ਸਿਮਰਨ ਦੇ ਵਿੱਚ ਜੁੜਨਾ ਹੈ ਤੇ ਆਪਣੇ ਮਨ ਨੂੰ ਪਾਪ ਕਰਨ ਤੋਂ ਰੋਕਣਾ, ਯਤਨ ਕਰਨਾ ਕਿ ਰੁਕ ਜਾਵੇ। ਸਾਧੂ ਨੇ ਉਹ ਨਾਚ ਵੇਖਣਾ ਚਾਹਿਆ ਪਰ ਰੋਕ ਲਿਆ, ਸ਼ਬਦ ਦੇ ਰਾਹੀਂ ਰੋਕਿਆ ਆਪਣੇ ਮਨ ਨੂੰ, ਤੇ ਪਿਆਰੇ ਉਹਦਾ ਜੀਵਨ ਸਫਲ ਹੋ ਗਿਆ। ਰਾਜੇ ਦਾ ਤੇ ਉਹਦੇ ਪੁੱਤਰ ਦਾ ਵੀ ਜੀਵਨ ਸਫਲ ਹੋ ਗਿਆ। ਉਹ ਕਲੰਕ ਨਹੀਂ ਲੱਗਾ ਉਹਦੇ ਉਹਨਾਂ ਦੇ ਉੱਪਰ, ਇਹ ਜਿਹੜਾ ਕਿ ਕਤਲ ਕੀਤਾ ਜਾਂ ਆਪ ਕਤਲ ਹੋ ਗਿਆ ਰਾਜਾ, ਜਾਂ ਉਹਦੇ ਪੁੱਤਰ ਨੇ ਉਹਨੂੰ ਕਤਲ ਕੀਤਾ, ਇਹ ਦੋਨੇ ਕਲੰਕ ਤੋਂ ਬਚ ਗਏ ਉਸ ਸ਼ਬਦ ਦੇ ਕਰਕੇ। ਇਹ ਏਦਾਂ ਹੀ ਕਿਉਂਕਿ ਉਹਨਾਂ ਨੇ ਆਪਣੇ ਮਨ ਨੂੰ ਪਾਪ ਕਰਨ ਤੋਂ ਸੰਕੋਚਿਆ, ਉਹਨਾਂ ਨੇ ਰੋਕਿਆ। ਤਾਂ ਹੀ ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ ਕਿ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਆਖਿਆ, ਕਿ ਬਿਲੰਬ ਪਾਪੰ, ਪਾਪ ਜਿਹੜਾ ਕਰਦੇ ਨੇ ਉਹਨਾਂ ਨੂੰ ਚਾਹੀਦਾ ਕਿ ਯਤਨ ਕਰੋ, ਜੇ ਮਨ ਏਦਾਂ ਸੋਚਦਾ ਹੈ ਪਾਪ ਕਰਨ ਵਾਸਤੇ ਤੇ ਦੇਰੀ ਹੋ ਜਾਵੇ, ਕਿਉਂਕਿ ਦੇਰੀ ਦੇ ਵਿੱਚ ਭਲਾ ਹੈ। ਜਦੋਂ ਦੇਰੀ ਹੋਏਗੀ ਹੋ ਸਕਦਾ ਮਨ ਮੁੜ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਜੜ ਤੇ ਕਿਰਤ ਦੀ ਪੂਜਾ ਨਹੀਂ ਕਰਨੀ, ਨਿਰੰਕਾਰ ਨੂੰ ਪੂਜਣਾ ਹੈ। ਸਾਧੂ ਕਹਿੰਦਾ, ਮਹਾਰਾਜ ਨਿਰੰਕਾਰ ਨੂੰ ਕਿਵੇਂ ਪੂਜੀਏ, ਆਕਾਰ ਤੋਂ ਰਹਿਤ ਜਿਹੜਾ? ਮਹਾਰਾਜ ਕਹਿਣ ਲੱਗੇ, ਉਹ ਸੋਝੀ ਤੁਹਾਨੂੰ ਤਾਂ ਹੋਏਗੀ ਜੇਕਰ ਤੁਸੀਂ ਆਪਣੇ ਅੰਦਰੋਂ ਮੋਹ ਦਾ ਤਿਆਗ ਕਰੋਗੇ, ਮਾਣ ਵਡਿਆਈ ਦਾ ਤਿਆਗ ਕਰੋਗੇ। ਪਾਤਸ਼ਾਹ ਜੀ ਕਹਿਣ ਲੱਗੇ, ਉਹ ਕਿਵੇਂ ਹੋਏਗਾ? ਸਿਮਰਨ ਦੇ ਵਿੱਚ ਜੁੜ ਕੇ ਹੋਵੇਗਾ। ਤੇ ਸਿਮਰਨ ਕਰਦਿਆਂ ਕਰਦਿਆਂ ਯਤਨ ਕਰਨਾ, ਆਪਣੇ ਮਨ ਨੂੰ ਬੁਰਿਆਈਆਂ ਤੋਂ ਰੋਕਣਾ। ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਮਹਾਰਾਜ ਕਹਿਣ ਲੱਗੇ, ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਸਮਝਾਉਣਾ ਆ ਤੇ ਸਿਮਰਨ ਦੇ ਨਾਲ ਨਿਰੰਕਾਰ ਦਾ ਸਿਮਰਨ ਕਰਦਿਆਂ ਕਰਦਿਆਂ ਉਹਦੇ ਸੋਝੀ ਆਵੇਗੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇਦਾਂ ਉਪਦੇਸ਼ ਦੇ ਕੇ ਪਿਆਰਿਓ, ਇੱਥੋਂ ਦੀ ਸੰਗਤ ਜਿਹੜੀ ਸੀ ਬੜੇ ਪਿਆਰ ਵਾਲੇ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਬੈਠ ਕਰਕੇ ਗੁਰੂ ਜੀ ਦੇ ਬਚਨਾਂ ਨੂੰ ਸੁਣਿਆ। ਜਿਨ੍ਹਾਂ ਨੇ ਹਿਰਦਿਆਂ ਦੇ ਵਿੱਚ ਵਸਾਇਆ ਗੁਰੂ ਦੇ ਬਚਨਾਂ ਨੂੰ, ਉਹਨਾਂ ਦਾ ਭਲਾ ਹੋਇਆ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਧੂ ਜਿਹੜਾ ਹੈ ਉਹ ਵੀ ਗੁਰੂ ਸਾਹਿਬ ਦੇ ਚਰਨਾਂ ਤੇ ਝੁਕ ਗਿਆ ਕਿ ਸੱਚੇ ਪਾਤਸ਼ਾਹ ਮੇਰੇ ਧੰਨ ਨੇ ਭਾਗ ਜਿਹੜੇ, ਜਿਹੜਾ ਤੁਹਾਡੇ ਮੈਨੂੰ ਦੀਦਾਰ ਹੋ ਗਏ ਤੇ ਮੇਰੇ ਵੱਡੇ ਭਾਗ ਸੱਚੇ ਪਾਤਸ਼ਾਹ ਤੁਹਾਡੇ ਦੀਦਾਰ ਦੇ ਨਾਲ ਮੈਨੂੰ ਤੁਹਾਡੇ ਬਚਨ ਜਿਹੜੇ ਸੁਣਨ ਵਾਸਤੇ ਮਿਲ ਗਏ। ਸੱਚੇ ਪਾਤਸ਼ਾਹ ਹੁਣ ਮੈਂ ਜਾਣ ਲਿਆ ਕਿ ਕਿਵੇਂ ਸਿਮਰਨ ਕੀਤਾ ਜਾਵੇਗਾ, ਕਿਵੇਂ ਮੈਂ ਭਜਨ ਬੰਦਗੀ ਵਿੱਚ ਜੁੜਾਂਗਾ। ਪਾਤਸ਼ਾਹ ਮੇਰੇ ਮਨ ਵਿੱਚ ਇਹੀ ਖਿਆਲ ਆਉਂਦਾ ਸੀ ਕਿ ਨਿਰੰਕਾਰ ਨੂੰ ਕਿਵੇਂ ਸਿਮਰਿਆ ਜਾਵੇ, ਜਿਹੜਾ ਕੋਈ ਰੂਪ ਰੇਖ ਹੀ ਨਹੀਂ ਹੈਗਾ, ਉਹਦੀ ਪੂਜਾ ਕਿਵੇਂ ਕਰਾਂਗਾ। ਪਰ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਸੋਝੀ ਦਿੱਤੀ ਹੈ। ਸੋ ਪਿਆਰਿਓ, ਤਾਂ ਹੀ ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ, ਮਹਾਰਾਜ ਕਹਿੰਦੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਜਦੋਂ ਮਨ ਵਿੱਚ ਕੋਈ ਭਰਮ ਪੈਂਦਾ, ਕੋਈ ਪਰਦਾ ਪੈਂਦਾ ਆ, ਕੋਈ ਸ਼ੰਕਾ ਪੈਂਦਾ, ਤੇ ਉਸ ਸ਼ੰਕੇ ਨੂੰ, ਉਸ ਪਰਦੇ ਨੂੰ ਗੁਰੂ ਸਾਹਿਬ ਦੀ ਬਾਣੀ ਖੋਲ ਦਿੰਦੀ, ਤਾਂ ਜੋ ਸਾਨੂੰ ਪ੍ਰਤੱਖ ਸਾਰਾ ਕੁਝ ਵਿਖਾਈ ਦੇ ਜਾਵੇ। ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਪਿਆਰਿਓ, ਚਾਨਣ ਹੁੰਦਾ ਆ ਇਸ ਜੱਗ ਦੇ ਵਿੱਚ ਗੁਰਬਾਣੀ ਦੇ ਨਾਲ ਮਨਾਂ ਦੇ ਵਿੱਚ ਚਾਨਣ ਹੋ ਜਾਂਦਾ, ਪਰਦੇ ਜਿਹੜੇ ਪਰੇ ਹੋ ਜਾਂਦੇ ਨੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਨਾਭੇ ਨਗਰ ਦੀ ਸੰਗਤ ਜਿਹੜੀ ਆ, ਇਹਨਾਂ ਨੂੰ ਬਚਨਾਂ ਦੇ ਨਾਲ ਨਿਹਾਲ ਕੀਤਾ। ਇੱਥੋਂ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹ ਕੂਚ ਕਰ ਲਿਆ। ਅਗਲੇ ਨਗਰ ਨੂੰ ਸਤਿਗੁਰੂ ਪਾਤਸ਼ਾਹ ਜੀ ਚੱਲੇ। ਉਹ ਆਪਾਂ ਵਿਚਾਰ ਪਿਆਰਿਓ ਕੱਲ੍ਹ ਨੂੰ ਸਾਂਝ ਪਾਵਾਂਗੇ।